ਬੋਲ ਸ੍ਰੀ ਚੰਦਰ ਭੇਖ ਭਗਵਾਨ ਮਹਾਰਾਜ ਕੀ ਜੈ। ਦਾਸ ਡੇਰਾ ਬਾਬਾ ਭਗਵਾਨ ਦਾਸ, ਗਊਸ਼ਾਲਾ ਪੰਜ ਗਰਾਈ ਖੁਰਦ, ਜ਼ਿਲ੍ਹਾ ਮੋਗਾ ਵੱਲੋਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਮੂਹ ਸੰਗਤਾਂ ਨੂੰ ਤੇ ਪੂਰੇ ਭੇਖ ਭਗਵਾਨ ਮਹਾਰਾਜ ਜਿੰਨੇ ਵੀ ਸਾਧੂ ਖੜ ਦਰਸ਼ਨ ਸਾਧੂ ਸਮਾਜ ਆ, ਸਭ ਨੂੰ ਬਾਬਾ ਸ੍ਰੀ ਚੰਦ ਦੇ ਆਉਣ ਵਾਲੇ 12 ਸਤੰਬਰ ਦੇ ਪ੍ਰਕਾਸ਼ ਪੁਰਬ ਦੀਆਂ ਸਭ ਸੰਗਤਾਂ ਨੂੰ, ਖੜ ਦਰਸ਼ਨ ਸਾਧੂ ਸਮਾਜ ਨੂੰ ਲੱਖ ਲੱਖ ਮੁਬਾਰਕਾਂ ਹੋਣ। ਅਸੀਂ ਕਾਮਨਾ ਕਰਦੇ ਹਾਂ ਕਿ ਬਾਬਾ ਸ੍ਰੀ ਚੰਦਰ ਭੇਖ ਭਗਵਾਨ ਮਹਾਰਾਜ ਦੇ ਜੋ ਪ੍ਰਕਾਸ਼ ਪੁਰਬ ਆ ਰਿਹਾ, ਉਸ ਦੇ ਸੰਬੰਧ ਦੇ ਵਿੱਚ ਆਪ ਸਭ ਸੰਗਤਾਂ ਸੁਖਮਨੀ ਸਾਹਿਬ ਦੇ ਜਾਪ, ਮੂਲ ਮੰਤਰ ਦੇ ਜਾਪ, ਸਹਿਜ ਪਾਠ, ਅਖੰਡ ਪਾਠ ਦੀ ਸੇਵਾ ਲਓਗੇ ਤੇ ਸੇਵਾ ਸਿਮਰਨ ਕਰੋਗੇ। ਜੋ ਬਾਬਾ ਸ੍ਰੀ ਚੰਦਰ ਭੇਖ ਭਗਵਾਨ ਆਪ ਸਭ ਸੰਗਤਾਂ ਦੇ ਪਰਿਵਾਰ ਤੇ ਨਗਰਾਂ ਤੇ ਸੁੱਖ ਸ਼ਾਂਤੀ ਮਿਹਰ ਭਰਿਆ ਹੱਥ ਰੱਖੇ। ਸਾਡੇ ਗੁਰਭਾਈਆਂ ਵੱਲੋਂ ਤੇ ਪੂਰੇ ਖੜ ਦਰਸ਼ਨ ਸਾਧੂ ਸਮਾਜ ਵੱਲੋਂ, ਸਾਡੇ ਉਦਾਸੀਨ ਭੇਖ ਭਗਵਾਨ ਵੱਲੋਂ ਸਾਰੀਆਂ ਸੰਗਤਾਂ ਨੂੰ ਬਾਬਾ ਸ੍ਰੀ ਚੰਦਰ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਪਿਆਰੀ ਸਾਧ ਸੰਗਤ ਜੀਓ, ਜੋ ਬਾਬਾ ਸ੍ਰੀ ਚੰਦਰ ਭੇਖ ਭਗਵਾਨ ਮਹਾਰਾਜ ਦਾ 12 ਸਤੰਬਰ ਨੂੰ ਪ੍ਰਕਾਸ਼ ਪੁਰਬ ਆ ਰਿਹਾ, ਉਸ ਪ੍ਰਕਾਸ਼ ਪੁਰਬ ਦੀਆਂ ਆਪ ਸਭ ਇਲਾਕਾ ਨਿਵਾਸੀ ਤੇ NRI ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।